ਹਿਊਮਨ ਰਾਈਟ ਆਰਗੇਨਾਈਜੇਸ਼ਨ ਵੱਲੋਂ ਸਤਿਕਾਰਯੋਗ ਡਾਕਟਰ ਰੋਹਨ ਮਹਿਰਾ ਜੀ ਨੂੰ ਅਸੀਂ ਇੱਕ ਬਹੁਤ ਵੱਡਾ ਅਹੁਦਾ ਤੇ ਨਾਲ ਇੱਕ ਜ਼ਿੰਮੇਵਾਰੀ ਅਸੀਂ ਅੰਮ੍ਰਿਤਸਰ ਸ਼ਹਿਰ ਦੀ ਦੇਣ ਲੱਗੇ ਹਾਂ, ਡਿਸਟ੍ਰਿਕਟ ਦੀ, ਕਿ ਅਸੀਂ ਇਹਨਾਂ ਨੂੰ ਅਨਾਉਂਸ ਕਰਨ ਲੱਗੇ ਹਾਂ ਅੱਜ ਅੰਮ੍ਰਿਤਸਰ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ, ਕਿਉਂਕਿ ਇਹਨਾਂ ਦੀ ਕਾਰਗੁਜ਼ਾਰੀ ਤੇ ਵਧੀਆ ਕੰਮਾਂ ਦੇ ਉੱਤੇ ਅਸੀਂ ਵੇਖਿਆ ਸੀਗਾ। ਕਾਫੀ ਟਾਈਮ ਤੋਂ ਇਹਨਾਂ ਦੇ ਉੱਤੇ ਅਸੀਂ ਮਾਣ ਦੇ ਨਾਲ ਨਜ਼ਰ ਰੱਖੀ ਹੋਈ ਸੀ ਕਿ ਇੱਕ ਜ਼ਿੰਮੇਵਾਰ ਬੰਦਾ ਸਾਡੇ ਨਾਲ ਜੁੜੇ। ਤੇ ਅੱਜ ਮੇਰੇ ਨਾਲ ਰਮਿੰਦਰਪਾਲ ਜੀ ਸਾਡੇ ਕਨਵੀਨਰ ਨੇ ਪੰਜਾਬ ਦੇ ਇੰਟਰਨੈਸ਼ਨਲ ਹਿਊਮਨ ਰਾਈਟਸ ਦੇ, ਨਾਲ ਸਾਡੇ ਨਿਰਮਲਪ੍ਰੀਤ ਸਿੰਘ ਹੀਰਾ ਜੀ ਜਿਹੜੇ ਐਡਵੋਕੇਟ ਨੇ, ਪੰਜਾਬ ਦੇ ਲੀਗਲ ਦੇ ਇੰਚਾਰਜ ਨੇ ਸਾਰੇ। ਤੇ ਅੱਜ ਹੀ ਜ਼ਿੰਮੇਵਾਰੀ ਦੇ ਨਾਲ ਅਸੀਂ ਅੱਜ ਰੋਹਨ ਜੀ ਨੂੰ ਇੱਕ ਬਹੁਤ ਵੱਡਾ ਅਹੁਦਾ ਦੇ ਨਾਲ ਨਿਭਾਇਆ ਜਾ ਰਿਹਾ। ਤੇ ਮੈਂ ਬੇਨਤੀ ਕਰੂੰਗਾ ਕਿ ਅੱਜ ਸਾਡੀ ਸਾਰੀ ਟੀਮ ਜਿਹੜੀ ਹੈ ਪੰਜਾਬ ਦੀ, ਕਨਵੀਨਰ ਸਾਹਿਬ ਤੇ ਲੀਗਲ ਸਾਡੇ ਜਿਹੜੇ ਪ੍ਰਧਾਨ ਨੇ, ਤੇ ਇੱਕ ਬੜੀ ਜ਼ਿੰਮੇਵਾਰੀ ਨਾਲ ਅਸੀਂ ਰੋਹਨ ਜੀ ਨੂੰ ਦਈਏ। ਆਓ ਜੀ, ਆਓ ਭਾਜੀ।